ਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਪਹੁੰਚੇ ਆ ਲੁਧਿਆਣਾ ਪਸ਼ੂ ਮੇਲਾ ਤੇ। ਤੇ ਸ਼ਾਮ ਦਾ ਟਾਈਮ 4 ਵਜ ਚੱਲੇ ਆ ਤੇ ਤੁਹਾਨੂੰ ਸ਼ਾਮ ਦੇ ਟਾਈਮ ਪਸ਼ੂ ਵਿਖਾਉਂਦੇ ਆ। ਮੇਲੇ 'ਚ ਜਿਹੜੇ ਗੜਵਾਸੂ ਯੂਨੀਵਰਸਿਟੀ ਦੇ ਖੁਦ ਤਿਆਰ ਕੀਤੇ ਪਸ਼ੂ ਵਿਖਾਉਂਦੇ ਆ ਤੇ ਇਹਨਾਂ ਦੀ ਤੁਹਾਨੂੰ ਮੋਟੀ ਮੋਟੀ ਡਿਟੇਲ ਦੱਸਦੇ ਆ ਵੀ ਤੁਹਾਨੂੰ ਵੇਖਿਆ ਵਧੀਆ ਲੱਗਣਗੇ ਜਾਨਵਰ। ਤੇ ਸਭ ਤੋਂ ਪਹਿਲਾਂ ਤੁਹਾਨੂੰ ਵਿਖਾਉਂਦੇ ਆ ਵੀ ਕ੍ਰੋਸ ਬਰੀਡ ਦੇ ਵਿੱਚ ਆ, ਕ੍ਰੋਸ ਬਰੀਡ ਜਾਏ ਵੇਖਣ ਨੂੰ ਲੱਗ ਰਿਹਾ ਵੀ ਆਪਣਾ ਜਿਵੇਂ HF ਹੁੰਦਾ, HF pure ਨਹੀਂ ਹੈ, ਕ੍ਰੋਸ ਬਰੀਡ ਆ। ਤੇ ਕ੍ਰੋਸ ਬਰੀਡ ਦੇ ਨਾਲ ਗਾਵਾਂ ਆ ਨਾਲ ਯੂਨੀਵਰਸਿਟੀ ਦੀਆਂ। ਤੇ ਵੇਖ ਸਕਦੇ ਖੂਬਸੂਰਤ ਵੇਖੇ ਬਣਦੀ ਹੈ, ਯੂਨੀਵਰਸਿਟੀ ਨੇ ਗੜਵਾਸੂ ਨੇ ਖੁਦ ਤਿਆਰ ਕੀਤੀਆਂ। ਤੇ ਨਾਲ ਆ ਜਰਸੀ ਵੱਛੀ ਵੀ ਆ, ਦੇਖ ਸਕਦੇ ਹੋ। ਤੇ ਇਹਦਾ ਦੁੱਧ ਦਾ 23 ਕਿਲੋ ਦਾ ਵੈਸੇ ਰਿਕਾਰਡ ਆ। ਤੇ ਨਾਲ ਪਿਓਰ ਦੇ ਵਿੱਚ ਵੀ HF ਵੱਛੀਆਂ ਆ, ਵੱਛੀਆਂ ਦੇ ਨਾਲ ਇੱਕ ਜਰਸੀ ਵੱਛੀ ਬਹੁਤ ਸ਼ਾਨਦਾਰ ਬੈਠੀ ਦੇਖ ਸਕਦੇ ਹੋ। ਤੇ ਸਾਹੀਵਾਲ ਵੱਛੀ ਵੀ ਆ ਤੇ ਬਹੁਤ ਢਾਂਚਾ ਆ ਸਾਤ ਗੇਟ 'ਚ ਆ। ਤੇ ਇੱਧਰ ਬੁੱਲ ਸਾਹੀਵਾਲ ਬੁੱਲ ਜਿਹਦਾ ਸੀਮਨ ਹੈ ਗੜਵਾਸੂ ਯੂਨੀਵਰਸਿਟੀ ਤੋਂ ਹੀ ਮਿਲਦਾ ਆ, ਦੇਖ ਸਕਦੇ ਹੋ। ਤੇ ਬਹੁਤ ਖੂਬਸੂਰਤ ਸਾਹਣ ਆ। ਤੇ ਸਾਹੀਵਾਲ ਦੇ ਵਿੱਚ ਇਹ ਪੂਰੇ ਕਰੈਕਟਰ ਫੁੱਲ ਵੀ ਦਰਸਾਉਂਦਾ ਆ ਵੀ ਕਿਵੇਂ ਸਾਹੀਵਾਲ ਦੇ ਵਿੱਚ ਕੀ ਆਉਂਦੀ ਬੰਨ ਬੁੰਨ ਨਹੀਂ ਆਉਂਦੀ ਗੀ। ਤੇ ਯੂਨੀਵਰਸਿਟੀ ਦਾ ਸਾਨੂੰ ਬੁੱਲ ਬਹੁਤ ਵਧੀਆ ਤਿਆਰ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਕਿ ਨਾਲ ਸਾਹਣ ਖੜਾ ਆ, ਤੁਸੀਂ ਵੇਖ ਰਹੇ ਹੋ। ਤੇ ਇਹ ਨੀਲੀ ਰਾਵੀ ਦਾ 507 507 ਬੁੱਲ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਬੁੱਲ ਆ। ਤੇ ਨਾਲ ਨੀਲੀ ਰਾਵੀ ਮੱਝਾਂ ਤੇ ਮੋਹਰਾ ਝੋਟੀਆਂ ਤੇ ਨੀਲੀ ਰਾਵੀ ਦੀਆਂ ਝੋਟੀਆਂ ਤੇ ਮੱਝਾਂ ਬੈਠੀਆਂ ਹੋਈਆਂ। ਇਹ ਗੜਵਾਸੂ ਯੂਨੀਵਰਸਿਟੀ ਦੀਆਂ ਖੁਦ ਦੀਆਂ ਤਿਆਰ ਕੀਤੀਆਂ ਤੁਸੀਂ ਝੋਟੀਆਂ ਇਹ ਦੇਖ ਸਕਦੇ ਹੋ। ਹੋਰ ਵੀ ਜਾਨਵਰ ਆਏ, ਤੁਹਾਨੂੰ ਵਿਖਾਉਂਦੇ ਆ। ਪਰ ਪੇਸੀ ਇਹ 574 ਨਾਭੇ ਤੋਂ ਇਹਨਾਂ ਖਰੀਦਿਆ ਸੀ, ਤੁਸੀਂ ਦੇਖ ਸਕਦੇ ਹੋ। ਬੁੱਲ ਬਹੁਤ ਸ਼ਾਨਦਾਰ ਬੁੱਲ ਆ ਇਹ। ਤੇ 507 ਜਿਹਦੀ ਧੀ ਨੇ 21 ਕਿਲੋ ਤੱਕ ਵੀ ਦੁੱਧ ਰਿਕਾਰਡ ਕਰਵਾਇਆ ਹੈ। ਤੇ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਬੁੱਲ ਆ, ਬੁੱਲ ਦੀ ਬਹੁਤ ਤਕੜੀ ਤੇ ਬਹੁਤ ਚੰਗੀ ਲੰਬਾਈ ਹੈ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਬੀਟਲ ਦੇ ਵਿੱਚ ਬੱਕਰੀਆਂ, ਇਹ ਗੱਭਣ ਬੱਕਰੀ ਆ ਤੇ ਇਹਨੇ 5 ਕਿਲੋ ਤੋਂ ਉੱਪਰ ਦਾ ਦੁੱਧ ਦੱਸ ਰਹੇ ਆ। ਇਸ ਬੱਕਰੀ ਨੂੰ ਦਿੱਤਾ ਜੇ ਮੇਲੇ 'ਚ ਵਿਖਾਈ ਇਹਨਾਂ 5 ਉੱਪਰ। ਤੇ ਇੱਧਰ ਬੀਟਲ ਬੱਕਰਾ, ਬੀਟਲ ਬੱਕਰਾ ਆ, ਤੁਸੀਂ ਦੇਖ ਸਕਦੇ ਹੋ। ਤੇ ਮੁਰਗੀਆਂ ਦਰਸਾਉਂਦੀਆਂ ਦੇਖ ਸਕਦੇ ਹੋ ਨਾਲ। ਤੇ ਇਹਦੇ ਵਿੱਚ ਆ ਗਏ ਆਪਣੇ ਇਹ ਬਟੇਰ ਆ ਗਏ ਆ। ਬਟੇਰ ਦੇਖ ਸਕਦੇ, ਛੋਟੇ ਜਾਨਵਰ ਬਟੇਰ ਆ। ਤੇ ਨਾਲ ਹੀ ਇਹਨਾਂ ਦੇ ਟਰਕੀ ਵੀ ਆ, ਬਟੇਰਾਂ ਦੇ ਨਾਲ ਬਟੇਰ ਬੈਠੇ ਆ ਤੇ ਨਾਲ ਟਰਕੀ ਦਾ ਅਸੀਂ ਦੇਖ ਸਕਦੇ ਹੋ।
ਨਾਲ ਹੀ ਇਹਨਾਂ ਨੇ ਮੁਰਗੀਆਂ ਦੇ ਸ਼ੈੱਡ ਤੁਹਾਨੂੰ ਦੱਸਿਆ ਵੀ ਤੁਸੀਂ ਛੋਟਾ ਜਿਹਾ ਸ਼ੈੱਡ ਕਿਵੇਂ ਤਿਆਰ ਕਰਦੇ ਹੋ। ਤੁਹਾਨੂੰ ਉੱਪਰ ਦੀ ਘੁੰਮ ਖਾ ਰਹੇ ਹਾਂ। ਇਹ ਬਾਂਸਾਂ ਦਾ ਸ਼ੈੱਡ ਆ ਤੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ। ਤੇ ਇਹਦਾ 10 ਗੁਣਾ 4, 10 ਗੁਣਾ 4 ਤੇ ਦੇਖ ਸਕਦੇ ਹੋ ਪ੍ਰੋਪਰ ਤਿਆਰ ਕਰਕੇ ਪਾਣੀ ਅਰੇਂਜਮੈਂਟ ਜਾਲ ਦੇ ਉੱਪਰ ਆ ਵੀ ਅੰਡੇ ਆ ਜਾਂ ਥੱਲੇ ਬਿੱਠਾ ਵਗੈਰਾ ਆ, ਥੱਲੇ ਪੈਂਦੀਆਂ, ਜਿਵੇਂ ਕੋਈ ਮੱਛੀ ਫਾਰਮ ਦੇ ਉੱਪਰ ਕਿਸੇ ਨੇ ਲਾਉਣਾ ਹੋਵੇ, ਤੁਸੀਂ ਇਸ ਤਰੀਕੇ ਨਾਲ ਤਿਆਰ ਕਰਕੇ ਲਾ ਸਕਦੇ ਹੋ। ਬਹੁਤ ਸ਼ਾਨਦਾਰ ਆ। ਬਣਾਉਣ ਦਾ ਇੱਕ ਤਰੀਕਾ ਸਰ ਕਰਨੇ ਆ ਤੇ ਬਾਂਸਾਂ ਦਾ ਬਣਿਆ ਹੋਇਆ। ਤੇ ਸਾਨੂੰ ਕੋਈ ਬਾਹਲਾ ਤੇ ਖਰਚਾ ਵੀ ਨਹੀਂ ਆਉਣਾ ਤਿਆਰ ਕਰਨ ਤੇ ਇਹਨੂੰ। ਤੇ ਥੱਲੇ ਨੀਚੇ ਹੋਰ ਇੱਕ ਨਸਲ ਦੀਆਂ ਮੁਰਗੀਆਂ। ਤੇ ਰਹਿੰਦ ਖੂੰਹਦ ਤੋਂ ਉਤਪਾਦਨ ਬਣਾਈਏ, ਉਹ ਵੱਧ ਮੁਨਾਫਾ ਪਾਈਏ। ਜਾਂ ਕਿ ਇਹਨਾਂ ਨੇ ਸਿਸਟਮ ਨਾਲ ਲਾਇਆ ਹੋਇਆ, ਦੇਖ ਸਕਦੇ ਹੋ ਵੀ ਜਿਵੇਂ ਛੋਟਾ ਇੱਕ ਉਦਾਹਰਨ ਦਿੱਤੀ ਹੋਈ ਆ ਵੀ ਇੱਕ ਫਾਰਮ ਹੋ ਗਿਆ, ਫਾਰਮ ਤੋਂ ਗੋਹਾ ਤਿਆਰ ਕਰਕੇ ਤੇ ਗੋਹੇ ਤੋਂ ਗੋਬਰ ਗੈਸ ਤੇ ਉਹਦਾ ਉਤਪਾਦਨ, ਗੈਸ ਦਾ ਸਾਰਾ ਸਿਸਟਮ ਦਾ ਇੱਕ ਨਮੂਨਾ ਦਿੱਤਾ ਹੋਇਆ ਵੀ ਗੋਬਰ ਗੈਸ ਦੀ ਇਕਾਈ ਵਿਖਾਈ ਹੋਈ ਆ, ਗੈਸ ਤਿਆਰ ਕਰਨੀ ਤੇ ਇੱਕ ਇਸ ਢੰਗ ਨਾਲ ਉਹਨੂੰ ਵਰਤਣਾ ਜਾਂ ਉਹਨੂੰ ਸਟੋਰ ਕਰਨਾ। ਦੇਖ ਸਕਦੇ ਹੋ ਜਿਵੇਂ ਬਾਲਣ ਵਗੈਰਾ ਆਪਾਂ ਨੂੰ ਪਤਾ ਹੀ ਹੈ ਵੀ ਪਿੰਡਾਂ 'ਚ ਪਾਥੀਆਂ ਥੱਪਦੇ ਲੋਕ, ਉਹ ਸਿਸਟਮ ਇਹਨਾਂ ਨੇ ਸਾਡੇ ਮਾਡਰਨ ਤਰੀਕੇ ਨਾਲ ਤਿਆਰ ਕਰਦੇ ਆ। ਤੇ ਹੈ ਇਹ ਪੰਜਾਬੀ 'ਚ ਕਹਿ ਲਈਏ ਤੇ ਥਾਪੀਆਂ ਹੀ ਗੋਹੇ ਵਾਲੀਆਂ। ਬਾਕੀ ਜਿਹੜੇ ਜਿਹੜੇ ਵੀਰ ਮੇਲੇ 'ਚ ਪਹੁੰਚੇ ਸੀ ਜਾਂ ਮਤਲਬ ਕੁਝ ਵੇਖੇ ਆ ਜਾਂ ਘਰੇ ਬੈਠੇ ਸਕਰੀਨ 'ਤੇ ਵੇਖ ਰਹੇ ਆ, ਉਹ ਕਮੈਂਟ ਵਿੱਚ ਲਾਜ਼ਮੀ ਦੱਸਣ ਵੀ ਇਹ ਯੂਨੀਵਰਸਿਟੀ ਦੇ ਗੜਵਾਸੂ ਦੇ ਤੁਹਾਨੂੰ ਬੁੱਲ ਕਿਵੇਂ ਲੱਗੇ ਤੇ ਜਾਂ ਪਸ਼ੂ ਜਾਨਵਰ ਕਿਵੇਂ ਆ। ਤੇ ਅੱਗੇ ਵੀਡੀਓ ਸ਼ੇਅਰ ਕਰਨਾ। ਧੰਨਵਾਦ ਜੀ।